ਟੌਰ ਸਕੀਨੀ ਲਾ ਕੇ ਬਹਿ ਜਾ, ਸੂਟ ਫਰੋਜੀ ਪਾ ਕੇ ਬਹਿ ਜਾ। ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਨਾਲ ਦੋਸਤੋ। ਉਮੀਦ ਕਰਦਾ ਸਾਰੇ ਠੀਕ ਤੇ ਘੈਂਟ ਤੇ ਖੁਸ਼ ਹੋਵੋਗੇ। ਆਲ ਲਾਇਕ ਹੀ ਅੱਜ ਤਾਂ ਕੰਮ। ਹੋਰ ਸਾਰੇ ਠੀਕ ਹੋ, ਕਾਇਮ ਹੋ? ਬਾਬੇ ਠੰਡ ਬਹੁਤ ਹੋ ਗਈ, ਧੁੰਦ ਵੀ ਹੋ ਗਈ ਤੇ ਚਲੋ ਮੌਸਮ ਦਾ ਟਾਈਮ ਆ ਭਾਈ। ਤੇ ਚਲੋ ਹੁਣ ਆਪਾਂ ਕਰਦੇ ਵੀਡੀਓ ਦੀ ਸ਼ੁਰੂਆਤ, ਥੋੜੀ ਰਹਿ ਗਈ ਵੀਡੀਓ ਦੀ ਬਾਟ ਤੇ ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਮਿੱਤਰੋ, ਖਬਰ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਈ ਹੋਣੀ ਆ ਵੀ ਰਾਤ ਜਿਹੜਾ ਗੋਲੀਆਂ ਚੱਲੀਆਂ ਨੇ, ਠੀਕ ਆ, ਗਰਾਊਂਡ ਦੇ ਵਿੱਚ। ਮੈਂ ਤਾਂ ਇਹ ਚੀਜ਼ ਸੋਚ ਕੇ ਹੈਰਾਨ ਆ ਵੀ ਠੀਕ ਹੈ ਵੀ ਯਾਰ ਬੰਦਾ ਮਾਰਨਾ ਅੱਜ ਦੇ ਟਾਈਮ 'ਚ ਕਿੰਨਾ ਸੌਖਾ ਹੋ ਗਿਆ, ਠੀਕ ਹੈ। ਹਰ ਇੱਕ 2-3 ਮਹੀਨਿਆਂ ਬਾਅਦ ਕੁਛ ਨਾ ਕੁਛ ਹੋ ਜਾਂਦਾ, ਹਰ ਇੱਕ 2-3 ਮਹੀਨਿਆਂ ਬਾਅਦ ਕੁਛ ਨਾ ਕੁਛ ਹੋ ਜਾਂਦਾ। ਮੇਰੇ ਹਿਸਾਬ ਨਾਲ ਆਉਣ ਵਾਲੇ ਸਾਲ ਦੇ ਵਿੱਚ ਇਹ ਕਬੱਡੀ ਕਬੱਡੀ ਹੀ ਬੰਦ ਹੋ ਜਾਣੀ ਆ। ਤੁਸੀਂ ਦੇਖੋ ਵੀ ਉੱਥੇ ਇੱਕ MLA ਵੀ ਮੌਜੂਦ ਸੀ ਵੀ ਜਦੋਂ ਇਹ ਚੀਜ਼ ਹੋਈ ਹੈ, RANA BALACHAUR। ਤੇ ਚਲੋ ਜੇ ਤੁਹਾਡਾ ਕੋਈ ਗੁੱਸਾ ਗਿਲਾ ਹੁੰਦਾ ਕਿਸੇ ਨਾਲ ਤਾਂ ਬਹਿ ਕੇ ਨਿਬੇੜਿਆ ਕਰੋ ਯਾਰ। 10 ਦਿਨ ਹੋਏ ਸੀ ਵਿਆਹ ਹੋਏ ਨੂੰ ਤੇ ਰਾਤ ਵੀਰ ਤੇ ਤੁਸੀਂ ਦੇਖੋ ਹੌਸਲਾ ਦੇਖੋ ਉਹਨਾਂ ਦਾ ਵੀ ਤਿੰਨ ਜਾਣੇ ਸੀਗੇ ਉਹ, ਇੱਕ ਨੇ ਲੋਈ ਪਾਈ, ਲੋਈ ਪਾ ਕੇ ਤੇ ਉਸ ਤੋਂ ਬਾਅਦ ਦੋ ਉਹਨਾਂ ਨੂੰ ਫੜ ਲਿਆ ਤੇ ਤੀਜੇ ਨੇ ਦੇਖੋ ਆ ਕੇ ਉਹ ਕਰਿਆ। ਵੀ ਭਗਵੰਤ ਮਾਨ ਨੂੰ ਬੇਨਤੀ ਹੈ ਵੀ ਭਾਈ ਤੈਂ ਆਪ ਤਾਂ ਵਿਆਹ ਕਰਾ ਲਿਆ, ਠੀਕ ਹੈ, ਦੂਜੇ ਪਾਸੇ ਲੋਕਾਂ ਦਾ ਵੀ ਧਿਆਨ ਰੱਖ, ਠੀਕ ਹੈ। ਆਪਦੀ ਘਰ ਵਾਲੀ ਨੂੰ ਤੂੰ ਸਿਕਿਉਰਟੀਆਂ ਦੇਤੀਆਂ, ਆਪਦੀ ਮਾਂ ਨੂੰ ਸਿਕਿਉਰਟੀਆਂ ਦੇਤੀਆਂ, ਭਾਈ ਜਿਨ੍ਹਾਂ ਨੇ ਤੈਨੂੰ ਜਿਤਾਇਆ, ਜਿਨ੍ਹਾਂ ਨੇ ਤੈਨੂੰ ਇੰਨੇ ਜੋਗਾ ਕਰਿਆ, ਉਹਨਾਂ ਦਾ ਵੀ ਖਿਆਲ ਰੱਖ। ਕਦੇ ਸਿੱਧੂ ਮੂਸੇਵਾਲਾ, ਠੀਕ ਹੈ, ਕਿੰਨੇ ਹੀ ਕਾਂਡ ਹੋ ਗਏ, ਕਿੰਨੇ ਹੀ ਕਾਂਡ ਹੋ ਗਏ। ਬਸ ਇਹਨਾਂ ਨੇ ਹੋਰ ਕੋਈ ਕੰਮ ਨਹੀਂ, ਮੇਨ ਕੰਮ ਇਹਨਾਂ ਦਾ ਕੀ ਹੋਇਆ ਪਿਆ, ਅਖੇ ਜੀ ਚੌੜੇ ਟਾਇਰ ਪਵਾ ਲਏ, ਉਹਨਾਂ ਦੀ ਵੀਡੀਓ ਬਣਾ ਕੇ ਪਾਤੀ, ਆਹ ਗੜੁੰਮਤ ਆਹ ਗੜੁੰਮਤ। ਜਿਹੜੀਆਂ ਤੁਸੀਂ ਮੇਨ ਚੀਜ਼ਾਂ ਉਹਨਾਂ ਵੱਲ ਤਾਂ ਕੋਈ ਧਿਆਨ ਹੀ ਨਹੀਂ ਦਿੰਦਾ ਯਾਰ। ਮੈਂ ਤਾਂ ਹੈਰਾਨ ਆ ਵੀ ਕੀ ਬਣੂਗਾ। ਬੰਦਾ ਮਾਰਨਾ ਤਾਂ ਐ ਹੋਊਗਾ ਵੀ ਜਿਵੇਂ ਬੰਦਾ ਭਰਿੰਡ ਨਹੀਂ ਮਾਰਦਾ ਚੱਪਲ ਨਾਲ ਵੀ ਮਾਰ ਦੇ, ਚੱਲ ਬੰਦਾ ਹੀ ਹੈ। ਸਰੇਆਮ ਯਾਰ ਇੰਨੇ ਇਕੱਠ ਦੇ ਵਿੱਚ ਕਮਾਲ ਹੀ ਹੋਈ ਪਈ ਹੈ ਯਾਰ, ਪਤਾ ਨਹੀਂ ਕੀ ਹੋਇਆ ਪਿਆ। ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ ਨਾ, ਮੈਂ ਕਹਿਣਾ ਘੱਟੋ ਘੱਟ 10-20 ਮੁੰਡੇ ਐਦਾਂ ਹੀ ਸਰੇਆਮ ਹੀ ਹੋ ਗਿਆ। ਨੰਗਲ ਅੰਬੀਆਂ, ਸਿੱਧੂ ਮੂਸੇਵਾਲਾ, ਦੀਪ ਸਿੱਧੂ, ਪਤਾ ਨਹੀਂ ਯਾਰ ਕੀ ਬਣੂਗਾ ਜੇ ਸਰਕਾਰਾਂ ਚੱਜ ਦੀਆਂ ਹੋਣ। ਜੇ ਇਹੀ ਕਿਤੇ ਕਿਸੇ ਮੁੱਖ ਮੰਤਰੀ ਦਾ ਮੁੰਡਾ ਹੁੰਦਾ ਜਾਂ ਕਿਸੇ ਉਹਦਾ ਮੁੰਡਾ ਹੁੰਦਾ ਵੱਡੇ ਨੇਤਾ ਦਾ, ਤੁਸੀਂ ਐਂ ਹਿਸਾਬ ਲਾ ਲਓ ਵੀ 24 ਘੰਟਿਆਂ ਦੇ ਵਿੱਚ ਵਿੱਚ ਇਹ ਬੰਦੇ ਲੱਭ ਲੈਂਦੇ। ਮੁੱਖ ਮੰਤਰੀ ਦਾ, ਕਿਸੇ ਮੰਤਰੀ ਦਾ ਜੇ ਕੁੱਤਾ ਵੀ ਗਮਾਚ ਜੇ ਨਾ, ਉਹ ਵੀ ਇਹ 4-5 ਘੰਟਿਆਂ 'ਚ ਲੱਭ ਲੈਂਦੇ ਨੇ।
7 ਦਿਨ ਹੋਏ ਸੀ ਵਿਆਹ ਹੋਏ ਨੂੰ। ਭਾਈ ਕਿਸੇ ਦੀ, ਠੀਕ ਹੈ, ਲੜਾਈ ਹੁੰਦੀ ਆ ਤਾਂ ਬਹਿ ਕੇ ਨਿਬੇੜ ਲਓ, ਸਭ ਤੋਂ ਵਧੀਆ, ਠੀਕ ਹੈ। ਇੱਦਾਂ ਮਰਨ ਮਰਾਉਣ ਨਾਲ ਯਾਰ ਕੀ ਚੀਜ਼ਾਂ ਹੁੰਦੀਆਂ ਨੇ, ਠੀਕ ਹੈ। ਹੁਣ ਉਹਦਾ ਸਾਰੀ ਉਮਰ ਉਹਦਾ ਪਰਿਵਾਰ ਰੋਈ ਜਾਊ, ਘਰ ਵਾਲੀ ਹੈ ਵਿਚਾਰੀ, ਉਹ ਰੋਈ ਜਾਊ। ਬਹੁਤ ਔਖਾ ਭਾਈ, ਤਾਂ ਹੀ ਕਹਿੰਦਾ ਵੀ ਕਿਸੇ ਨਾਲ ਭਾਈ ਉਹ ਨਾ ਕਰੋ। ਬਾਕੀ ਹਜੇ ਪਤਾ ਨਹੀਂ ਲੱਗਿਆ ਵੀ ਕੀ ਗੱਲ ਆ ਕੀ ਨਹੀਂ। ਚਲੋ ਦੇਖਦੇ ਹਾਂ ਮਹਿਕਪ੍ਰੀਤ ਦਾ ਬਲੌਗ। ਆਜੋ। ਕੰਮ ਤੋਂ ਮਿਲੀ ਅੱਜ ਲੇਟ ਛੁੱਟੀ, ਰਾਤ 11 ਵਜੇ ਘਰ ਆ ਕੇ ਕੀਤੀ ਸ਼ਾਪਿੰਗ। ਸ਼ਾਪਿੰਗ ਕੀਤੀ, ਸ਼ਾਪਿੰਗ ਆ ਕਰਤਾ ਸ਼ਾਪਿੰਗ ਦਾ ਜਲੂਸ। ਸ਼ਾਪਿੰਗ ਤਾਂ ਸੁਣਿਆ ਤੀ, ਸ਼ਾਪਿੰਗ ਕੀ ਹੁੰਦਾ ਓਏ? ਸ਼ਾਪਿੰਗ ਵੈਰੀ ਲੰਡਰ ਇੰਗਲਿਸ਼, ਵੈਰੀ ਲੰਡਰ ਪੰਜਾਬੀ, ਲੰਡਰ ਇੰਗਲਿਸ਼ ਵੀ ਨਹੀਂ, ਪੰਜਾਬੀ, ਵੈਰੀ ਲੰਡਰ ਪੰਜਾਬੀ। ਇਹ ਨਾ, ਇਹ ਸਾਰੀ ਦੁਨੀਆ ਤੋਂ ਵੱਖ ਹੀ ਚੱਲਦੀ ਹੈ। ਇਹਦੀ ਪੰਜਾਬੀ ਵੀ, ਇਹਦੀ ਇੰਗਲਿਸ਼ ਵੀ ਸਾਰਿਆਂ ਤੋਂ ਅਲੱਗ ਹੈ। ਡਿਪਰੈਸ਼ਨ 'ਚ ਚੱਲਦੀ ਹੈ ਨਾ ਥੋੜ੍ਹੀ ਜਿਹੀ। ਤੇ ਆਜੋ ਦੇਖਦੇ ਆ ਕੀ ਕਰਿਆ ਨੇ ਰਾਤ ਨੂੰ 11 ਵਜੇ ਆ ਕੇ। ਇਹੋ ਜਿਹਾ ਕਿਹੜਾ ਭੈਣ ਆ ਤੂੰ ਕਲਰਕ ਲੱਗੀ ਹੋਈ ਹੈ।
ਸੋ ਗਾਇਜ਼, ਨਾਈਟ ਦਾ ਟਾਈਮ ਸੀਗਾ, ਅਸੀਂ ਆਏ ਅੱਜ ਮਾਰਕੀਟ ਦੇ ਵਿੱਚ ਸਬਜ਼ੀਆਂ ਲੈਣ ਦੇ ਲਈ। ਇੱਥੇ ਛੋਟੀ ਜਿਹੀ ਇੱਕ ਮੰਡੀ ਲੱਗਦੀ ਹੈ।
ਨਾਈਟ ਦਾ ਟਾਈਮ ਹੈ, ਇੱਥੇ ਨਾ ਇੱਕ ਛੋਟੀ ਜਿਹੀ ਮੰਡੀ ਲੱਗਦੀ ਹੈ, ਛੋਟੀ ਜਿਹੀ ਮੰਡੀ। ਅੱਗੇ ਤਾਂ ਤੂੰ ਬੜਾ ਮਲੇਰਕੋਟਲੇ ਦੀ ਮੰਡੀ ਤੋਂ ਜਾ ਕੇ ਮੰਮੀ ਡੈਡੀ ਨਾਲ ਸਬਜ਼ੀਆਂ ਲੈ ਕੇ ਆਉਂਦੀ ਸੀ। ਖਾਣਾ ਤਾਂ ਸਾਰੀ ਦਿਹਾੜੀ ਅੱਲਮ ਗੱਲਮ ਹੈ, ਮੈਗੀ ਖਾ ਲਈ, ਨਿਊਡਲ ਖਾ ਲਏ, ਮੈਗੀ ਖਾ ਲਈ, ਪਰੌਂਠੇ ਖਾ ਲਏ, ਬਾਹਰੋਂ ਖਾ ਲਏ। ਛੋਟੀ ਜਿਹੀ ਮੰਡੀ ਲੱਗਦੀ ਹੈ, ਜਿਵੇਂ ਅੱਗੇ ਤਾਂ ਇਹ ਬੜੀ ਡੀ ਮਾਰਟ 'ਚ ਸਬਜ਼ੀਆਂ ਲੈ ਕੇ ਆਉਂਦੀ ਹੈ ਜਿਹੜੀਆਂ ਪੈਕ ਹੋਈਆਂ ਹੁੰਦੀਆਂ। ਚਾਰ ਆਲੂ ਲੈਣੇ ਨੇ, ਉਹ ਵੀ 50 ਰੁਪਏ ਦੇ। ਸਾਰਾ ਸਮਾਨ ਦਿਖਾਤਾ ਘਰ ਵਾਲੇ, ਦੇਖੋ ਉਹਦੇ ਕਿੰਨੇ ਸੋਹਣੇ ਸੇਬ, ਬਸ ਦੇਖ ਲੈ, ਜਿਵੇਂ ਜਵਾਕ ਨੂੰ ਨੀ ਲੈ ਜਾਂਦੇ ਘਰ ਦੇ ਉਹਦੇ ਬਾਜ਼ਾਰ 'ਚ, ਪੁੱਤ ਦੇਖ ਆਈਸਕ੍ਰੀਮ, ਨਾ ਨਾ ਪੁੱਤ, ਇਹ ਨਹੀਂ ਖਾਈਦੀ ਹੁੰਦੀ, ਬਹੁਤ ਗਲਤ ਹੈ। ਛੋਟੀ ਜਿਹੀ ਮੰਡੀ ਹੈ, ਘਰ ਵਾਲੀ ਦੀ ਨੁੰਨੀ ਜਿਹੀ। ਓਏ ਕੀ ਬੋਲੀ ਜਾਂਦਾ ਗਾ, ਸ਼ਰਮ ਕਰ ਲੈ ਮਾੜੀ ਮੋਟੀ। ਛੋਟੀ ਜਿਹੀ ਮੰਡੀ ਹੈ, ਆ ਜਾ ਦੇਖਦੇ ਕੀ ਲੈਂਦੀ ਹੈ ਸਬਜ਼ੀ।
ਇੱਥੇ ਛੋਟੀ ਜਿਹੀ ਇੱਕ ਮੰਡੀ ਲੱਗਦੀ ਹੈ, ਸਿਰਫ ਸਬਜ਼ੀਆਂ ਹੀ ਮਿਲਦੀਆਂ ਹਰ ਰੋਜ਼। ਤਾਂ ਅਸੀਂ ਸੋਚਿਆ
ਅਸੀਂ ਆਏ ਸਬਜ਼ੀ ਮੰਡੀ, ਇੱਥੇ ਹਰ ਰੋਜ਼ ਸਬਜ਼ੀਆਂ ਹੀ ਮਿਲਦੀ ਹੈ। ਛੋਟੀ ਜਿਹੀ ਮੰਡੀ, ਸਬਜ਼ੀ ਮੰਡੀਆਂ 'ਚੋਂ ਹੋਰ ਸਬਜ਼ੀ ਮਿਲੂ, ਹੋਰ ਕੀ ਮਿਲੂ? ਬੱਠਲ ਮਿਲਣਗੇ ਲੋਹੇ ਦੇ, ਲੋਹਾ ਮਿਲੂ ਉੱਥੋਂ। ਮੈਸਾਂ ਦੀ ਮੰਡੀ ਹੁੰਦੀ ਹੈ, ਉੱਥੇ ਮੈਸਾਂ ਮਿਲਦੀਆਂ ਨੇ, ਠੀਕ ਹੈ। ਸਬਜ਼ੀ ਦੀ ਮੰਡੀ ਹੁੰਦੀ ਹੈ, ਉੱਥੋਂ ਸਬਜ਼ੀਆਂ ਹੀ ਮਿਲਦੀਆਂ ਨੇ। ਪਾਗਲ ਔਰਤ, ਸਬਜ਼ੀਆਂ ਦੀ ਮੰਡੀ ਤੋਂ ਸਬਜ਼ੀਆਂ ਹੀ ਮਿਲਦੀਆਂ ਨੇ। ਅਸੀਂ ਸਬਜ਼ੀ ਦੀ ਮੰਡੀ 'ਚ ਆਏ, ਇੱਥੋਂ ਸਬਜ਼ੀਆਂ ਹੀ ਮਿਲਦੀਆਂ ਨੇ। ਹੋਰ ਤੇਰੀ ਮਾਂ ਦਾ ਕਾਲਜਾ ਮਿਲੂ ਉੱਥੋਂ, ਸਬਜ਼ੀ ਮਿਲਣਗੀਆਂ।
ਸਬਜ਼ੀਆਂ ਲਈਆਂ, ਬੰਦ ਗੋਭੀ, ਟਮਾਟਰ, ਸਭ ਕੁਝ, ਯਾਨੀ ਕਿ ਸਾਰੀਆਂ।
ਅਸੀਂ ਲਈ ਬੰਦ ਗੋਭੀ, ਟਮਾਟਰ, ਟਮਾਟਰ ਲੈ, ਸਲੈਂਗ ਦੇਖ ਲੈ, ਸਾਬਤਾ ਟਮਾਟਰ ਤੇਰੇ ਮੂੰਹ 'ਚ ਥੁੰਨ ਦੇ, ਟਮਾਟਰ, ਟਮਾਟਰ ਲੈ।
ਸਲੈਂਗ ਦੇਖ ਲਓ ਇਹਦੀ, ਵੱਡੀ ਪੜ੍ਹੀ ਲਿਖੀ ਦੀ, ਜਿਵੇਂ ਬਾਹਰੋਂ ਇਹੀ ਯੂਕੇ ਚ ਪੜ੍ਹਾਈ ਕਰਕੇ। ਟਮਾਟਰ ਭਾਈਆ, ਭਾਈਆ ਟਮਾਟਰ ਡਾਲ ਦੋ, ਲੈ ਟਮਾਟਰ ਭਾਈਆ 1 ਕੇਲਾ ਵੀ ਡਾਲ ਦੋ ਨਾ। ਆਊਚ! ਸਪੈਰੋ ਦੀ ਭੈਣ ਆ ਇਹ। ਜੇ ਕੀ ਹੈ ਉੱਥੇ ਕਰਦੀ ਸਬਜ਼ੀ ਮੰਡੀ 'ਚ ਜਾ ਕੇ, ਭਈਆ ਇਹ ਟਮਾਟਰ ਹੈ, ਇਹ ਕਿਸ ਤਰ੍ਹਾਂ ਦਾ ਟਮਾਟਰ ਹੈ? ਆਊਚ ਆਊਚ! ਭੈਣ ਦੀ ਚਰਖਾ ਲੈਣੀ ਲੈ, ਸਿੱਧੀ ਤਰ੍ਹਾਂ ਬੋਲ ਲਿਆ ਕਰ। ਨਾਲੇ ਸਬਜ਼ੀ ਮੰਡੀ ਤੋਂ ਸਬਜ਼ੀ ਹੀ ਮਿਲਦੀ ਹੁੰਦੀ ਹੈ, ਹੋਰ ਉੱਥੇ।
ਲਾਸਟ ਤੇ ਗੋਲ ਗੱਪੇ ਵੀ ਖਾਏ ਸੀਗੇ, ਪਰ ਉਸ ਟਾਈਮ ਮੇਰਾ ਵਲੌਗ ਬੰਦ ਸੀ।
ਇੱਕ ਗੱਲ ਮੈਂ ਦੇਖੀ ਹੈ, ਜਦੋਂ ਇਹ ਬਾਜ਼ਾਰ ਜਾਊ ਨਾ, ਮੇਰਾ ਸਾਲਾ ਚੂੜਾ, ਇੱਕ ਚੂੜਾ ਲੈ ਆਊ, ਨਾਲੇ ਤਾਂ ਲੱਗੋ ਲੱਗ ਬਾਜ਼ਾਰ ਜਾਂਦੀ ਹੈ, ਨਵਾਂ ਚੂੜਾ ਲੈ ਆਉਂਦੀ ਹੈ ਜਾ ਕੇ। ਆਹ ਦੇਖ ਲੈ, ਮੰਗਲ ਸੂਤਰ ਚੱਕ ਕੇ ਦਿਖਾਈ ਜਾਂਦੀ ਹੈ। ਲੈ ਮੇਰੇ ਹਿਸਾਬ ਨਾਲ ਮੰਗਲ ਸੂਤਰ ਤਾਂ ਕੁੜੀ ਕੋਲ ਇੱਕ ਹੀ ਹੁੰਦਾ ਜਿਹੜਾ ਪਾਉਂਦੇ ਹੁੰਦੇ ਨੇ। ਇਹ ਬਾਜ਼ਾਰ ਜਾਊ, ਹਰਮਨ ਇੱਕ ਮੰਗਲ ਸੂਤਰ ਹੋਰ ਲੈ ਲਾਂ। ਭੈਣ ਦੀ ਬੜੇਮਾ ਲੈਣੀ ਹੈ, ਇੰਨੇ ਮੰਗਲ ਸੂਤਰ
ਚੀਜ਼ੀ ਖਾਣ ਨੂੰ ਤੇ ਮੈਨੂੰ ਬਿੰਦੀਆਂ ਤਾਂ ਬਹੁਤ ਪਸੰਦ ਆ, ਇਲਾਇਚੀ।
ਕੀ ਕਰਨੇ ਨੇ ਤੈਂ? ਮੈਨੂੰ ਬਿੰਦੀਆਂ ਦਾ ਬਹੁਤ ਸ਼ੌਂਕ ਆ। ਲੈ ਬਿੰਦੀਆਂ ਦਾ ਤਾਂ ਸ਼ੌਂਕ ਹੈ, ਮੁੰਡਿਆਂ ਦਾ ਤੈਨੂੰ ਵੱਧ ਸ਼ੌਂਕ ਹੈ, ਬਿੰਦੀਆਂ ਦਾ ਘੱਟ ਸ਼ੌਂਕ ਹੈ। ਜਦੋਂ ਜਾਂਦੀ ਆ ਬਾਜ਼ਾਰੋਂ ਮੰਗਲ ਸੂਤਰ ਲੈ ਆਉਂਦੀ ਆ ਨਵਾਂ, ਲੈ ਉਹਦੇ ਲੋ ਚੱਕ ਕੇ ਇੱਕ ਗਲੇ 'ਚ ਪਾਈ ਬੈਠੀ ਹੋਈ, ਐ ਨਹੀਂ ਪਤਾ ਕੰਮ ਤੇ ਜਾਣ ਲੱਗੀ ਨੂੰ ਲਾ ਜਾਂਦੀ, ਫਰਮ ਲਾ ਦੋ, ਮੈਂ ਲਾ ਦੇ। ਕਿਹੜੀ ਜੌਬ ਤੇ ਜਾਂਦੀ ਆ? ਬੰਦੇ ਪੱਟਣ ਵਾਲੀ ਤੇ? ਓਏ ਹਰਮਨਾ, ਇਹਦੇ ਨਾ ਜੀਪੀਐਸ ਲਾ ਦੇ ਇਹਦੀ ਲੱਤ ਤੇ, ਇਹਦੀ ਲੱਤ ਤੇ ਜੀਪੀਐਸ ਲਾ ਦੇ। ਆ ਬੈਗ ਬੂਗ ਜਾਂ ਲੈ ਆਈ ਇਹ ਨਵਾਂ, ਇਹ ਭੱਜੂ ਫੇਰ, ਤੈਨੂੰ ਦੱਸਾਂ ਗੱਲ ਮੈਂ, ਝਾਕਦਾ ਹੀ ਰਹਿ ਜਾਏਗਾ। ਆ ਲੌਂਗ ਲੂੰਗ ਚੱਤੜਾਂ 'ਚ ਲੈ ਲਈ ਫਿਰ, ਆ ਜਿਹੜੇ ਲੌਂਗ ਲੈਚੀਆਂ ਲੈ ਕੇ ਆਈ ਇਹ, ਲਾ ਲਈ ਬਿੰਦੀਆਂ ਉਹਦੇ ਚਿੱਤੜਾਂ ਤੇ ਜਦੋਂ ਭੱਜ ਗਈ ਇਹ।
ਕਿ ਰਾਤ ਨੂੰ ਅੱਜ ਰੋਟੀ ਨਹੀਂ ਬਣੂਗੀ, ਹਨਾ। ਮੈਂ ਤਾਂ ਕਿਹਾ ਸੀ ਮਤਲਬ ਕਿ
ਅੱਜ ਰੋਟੀ ਨਹੀਂ ਬਣੂਗੀ, ਫਿਰ ਸਬਜ਼ੀਆਂ ਚਿੱਤੜਾਂ 'ਚ ਲੈਣ ਨੂੰ ਲਿਆਂਦੀਆਂ ਨੇ? ਸਬਜ਼ੀਆਂ ਕਾਹਦੇ ਵਾਸਤੇ ਲੈ ਕੇ ਆਈਆਂ? ਉਹ ਚੱਕਲਾ ਪਹਿਲਾਂ ਉਹ ਚੱਕਲਾ ਸਾਫ਼ ਕਰੀ ਜਾਂਦਾ, ਬਾਅਦ ਚ ਕਹਿੰਦੀ ਅੱਜ ਰੋਟੀਆਂ ਨਹੀਂ ਬਣੂਗੀ ਹਰਮਨ, ਠੀਕ ਆ ਨਾ? ਲੈਣੀ ਆ ਤੈਂ? ਲੈਣੀ ਆ ਦੱਸ ਦੇ ਮੈਨੂੰ, ਫਿਰ ਰੋਟੀ ਨਹੀਂ ਮਿਲਣੀ ਅੱਜ। ਦੇਖ ਲੈ ਕਿਵੇਂ ਕਰਨਾ, ਜਾਂ ਰੋਟੀ ਲੈ ਲੈ ਜਾਂ ਉਹ ਕਰ ਲੈ। ਹਾਂ, ਚਾਹ ਲੈਣੀ ਆ ਤੈਂ? ਸਬਜ਼ੀਆਂ ਕਾਹਦੇ ਵਾਸਤੇ ਲੈ ਕੇ ਆਏ ਹੋ ਫਿਰ?
ਫਿਰ ਮੇਰੇ ਟਿਫਨ ਦੇ ਵਿੱਚ ਦੋ ਰੋਟੀਆਂ ਪਈਆਂ ਹੋਈਆਂ ਸੀ, ਥੋੜ੍ਹੀ ਜਿਹੀ ਸਬਜ਼ੀ ਸੀ, ਅਸੀਂ ਆਖਿਆ ਇੱਕ ਇੱਕ ਖਾ ਲੈਂਦੇ ਆ।
ਦੇਖ ਲਓ, ਜਿਹੜੀਆਂ ਡੱਬੇ 'ਚ ਸਵੇਰ ਵਾਲੀਆਂ ਦੋ ਰੋਟੀਆਂ ਪਈਆਂ ਸੀ ਨਾ, ਕਹਿੰਦੇ ਅਸੀਂ ਉਹੀ ਇੱਕ ਇੱਕ ਖਾ ਲਾਂਗੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖ ਲਓ, ਭੱਜੇ ਮੇਰੇ ਸਾਲ ਦੇ ਘਰੋਂ ਭੱਜ ਕੇ ਕਿਉਂ ਆਏ ਹੋ? ਰੋਟੀ ਲਾਉਣ ਨੂੰ ਤੇਰਾ ਜੀ ਨਹੀਂ ਕਰਦਾ ਹੈਗਾ, ਇਹ ਸਵੇਰ ਵਾਲੀਆਂ ਖਾ ਲਾਂ ਕਹਿੰਦੀ ਇੱਕ ਇੱਕ। ਐਂ ਕਰੋ, ਗੇੜਾ ਦੇ ਆਓ ਉੱਥੇ ਜਿੱਥੇ ਰਹਿਣੀ ਉੱਥੇ ਗੇੜਾ ਦੇ ਆ, ਬਾਣੀਆਂ ਦੇ ਘਰਾਂ ਕੋਲ ਦੇਖ ਲੈ, ਉਹਨਾਂ ਦੀ ਰੋਟੀ ਧਰੀ ਹੁੰਦੀ ਆ ਬਾਹਰੇ ਗੁੜ ਰੱਖ ਕੇ ਉੱਤੇ, ਉਹ ਚੱਕ ਕੇ ਖਾ ਲਓ ਇੱਕ ਇੱਕ।
ਫੜਾਂ ਵੱਡੀਆਂ ਵੱਡੀਆਂ ਮਾਰੂ, ਹਜੇ ਮੈਂ ਆਪਦੀ ਲਾਈਫ ਦੇ ਵਿੱਚ ਸਟੈਂਡ ਹੋਣਾ, ਹਜੇ ਮੈਂ ਘਰ ਲੈਣਾ, ਫਿਰ ਮੈਂ ਆਪਦੇ ਬੱਚੇ ਬਾਰੇ ਕੁਝ ਸੋਚੂੰਗੀ। ਆ ਬੱਚਾ ਤਾਂ ਤੇਥੋਂ ਰਜਾਇਆ ਨਹੀਂ ਜਾਂਦਾ, ਉਹ ਤਾਂ ਭੁੱਖਾ ਮਰਦਾ, ਉਹਨੂੰ ਤਾਂ ਸਵੇਰ ਵਾਲੀਆਂ ਖਵਾਈ ਜਾਂਦੇ। ਉਦੋਂ ਸਬਜ਼ੀ ਇਕੱਠੀ ਸਬਜ਼ੀ ਲੈ ਆਈ ਜਾ ਕੇ ਸਬਜ਼ੀ ਮੰਡੀ ਤੇ ਕੀ ਬੜੇਵੇਂ ਲੈਣ ਗਈ ਸੀ ਫਿਰ, ਜੇ ਰੋਟੀ ਨਹੀਂ ਲਾਉਣੀ ਸੀ। 11 ਵਜੇ ਰਾਤ ਨੂੰ ਚਾਹ ਬਣਾਈ ਜਾਂਦੇ ਨੇ। ਲੈ ਖੋਆ ਖੂਆ ਰਲਾ ਕੇ ਦੇ ਉਹਨੂੰ, ਖੋਆ ਉਹਨੂੰ ਰਲਾ ਕੇ ਤੂੰ ਮੋਕ ਲੱਗ ਜੂ ਉਹਨੂੰ ਖੋਆ ਖਾਂਦੇ ਦੀ। ਐਡਾ ਸਰੀਰ ਉਹਦਾ ਹੈਗਾ ਚੱਲਣ ਵਾਲਾ। ਇਹਦੇ ਖਸਮ ਪਤਾ ਨਹੀਂ ਭੱਜ ਭੱਜ ਭੱਜੇ, ਪਤਾ ਨਹੀਂ ਕੀ ਸੋਚ ਕੇ ਨੇ। ਲੈ ਬਹਿ ਦੇ ਖਾ ਕੇ ਬਹਿ ਦੇ, ਬੜਾ ਤਾਜ ਹੋਟਲ 'ਚ ਡਿਨਰ ਕਰਕੇ ਆਏ।
ਲੌਂਗ ਤੇ ਇਲਾਇਚੀ ਨੂੰ ਹਰਮਨ ਕੁੱਟ ਕੇ ਨਾ ਇੱਕ ਛੋਟੀ ਜਿਹੀ ਡਿੱਬੀ ਦੇ ਵਿੱਚ ਪਾ ਰਿਹਾ।
ਹਰਮਨ ਕਹਿੰਦੀ ਲੌਂਗ ਲੈਚੀਆਂ ਕੁੱਟ ਰਿਹਾ, ਲੌਂਗ ਲੈਚੀਆਂ ਕੁੱਟੂ ਤੇਰੇ ਚਿੱਤਰ ਤਾਂ ਕੋਈ। ਓਏ ਕੀ ਬੋਲੀ ਜਾਣਾ ਮੇਰਾ, ਸਾਨੂੰ ਗੰਦੀ ਲੈਂਗੁਏਜ ਜਮਾ ਬੋਲਣ ਦੇ। ਹੋਰ ਇਹਨੇ ਕੀ ਕਰਿਆ? ਜੇ ਲੌਂਗ ਲੈਚੀਆਂ ਦੀ ਥਾਂ ਤੇ ਤੈਨੂੰ ਕੁੱਟਿਆ ਹੁੰਦਾ ਨਾ ਤਾਂ 7-8 ਨਾਲ ਨਾ ਜਾਂਦੀ, ਜਾਂ ਤੇਰੇ ਘਰਦਿਆਂ ਨੇ ਤੈਨੂੰ ਕੁੱਟਿਆ ਹੁੰਦਾ। ਹਰਮਨ ਕਹਿੰਦੀ ਲੌਂਗ ਲੈਚੀਆਂ ਕੁੱਟਦਾ, ਉਹਨੂੰ ਐ ਵੀ ਪਤਾ ਸੀ ਵੀ ਤੈਨੂੰ ਹਰਮਨ ਤੋਂ ਪਹਿਲਾਂ ਕੌਣ ਕੌਣ ਕੁੱਟ ਕੇ ਗਿਆ, ਕੀ ਤੋਂ ਕਿਹਤੋਂ ਕੁਟਾਇਆ, ਸਮਝ ਗਏ ਨਾ? ਸਾਲੇ ਹੋਏ ਨੇ ਲੌਂਗ ਲੈਚੀਆਂ ਦੇ। ਜਿਹੜੀ ਚੀਜ਼ ਕੁੱਟਣ ਵਾਲੀ ਉਹ ਤਾਂ ਉਹਨੇ ਕੁੱਟੀ ਨਹੀਂ, ਲੌਂਗ ਲੈਚੀਆਂ ਕੁੱਟ ਲੈ, ਲੌਂਗ ਲੈਚੀ ਪਾ ਲਈ ਲੌਂਗ ਜਾੜ ਚ ਜਦੋਂ ਦੁਖੀ ਖੜ ਜਾ 2-3 ਮਹੀਨੇ ਤੈਨੂੰ ਦਰਦ ਦਊ ਇਹ ਦੇਖੀ, ਇਹੀ ਜੇ ਲੌਂਗ ਲੈਚੀਆਂ ਲਾ ਲਈ। ਭੈਣ ਦੀ ਬੜੇਮਾ ਲੈਣੇ ਲੈ। ਚਾਹ ਦਾ ਪ੍ਰਬੰਧ ਤਾਂ ਪੂਰਾ ਕਰਕੇ ਰੱਖਦੇ ਨੇ। ਹੋ ਹੋ ਘਰੇ ਵੀ ਚਾਹ ਪੱਤੀ ਬਹੁਤ ਲੱਗਦੀ ਹੈ। ਮੈਂ ਤਾਂ ਉਦੋਂ ਕਿਹਾ ਸੀ ਵੀ ਭਾਈ ਇਹਨਾਂ ਦੇ ਘਰੇ 10-20 ਕਿਲੋ ਤਾਂ ਚਾਹ ਪੱਤੀ ਲੱਗ ਜਾਂਦੀ ਹੈ, ਦੂਏ ਤੀਏ ਮਹੀਨੇ ਤਾਂ ਭੱਜ ਜਾਂਦੀ ਸੀ। ਮੰਮੀ ਚਾਹ ਬਣਾਉਂਦੀ ਹਮ ਜਾਂਦੀ ਆ, ਲੋਕ ਆਉਂਦੇ ਸੀ, ਅੱਛਾ ਫੇਰ ਭੱਜ ਗਈ, ਜਮੀ ਨਹੀਂ ਪਤਾ ਲੱਗਿਆ ਤੁਹਾਨੂੰ ਕਿੱਥੇ ਭੈਣੇ ਸੌਂ ਲੱਗੇ ਨਹੀਂ, ਇਹ ਕੁੜੀ ਦਾ ਤਾਂ ਆਵਾ ਹੀ ਊਤ ਹੋ ਗਿਆ, ਚਲੋ ਫਿਰ ਚਾਹ ਬਣਾ ਲਓ ਕੁੱਟ ਕੁੱਟ। ਮੇਰੇ ਸਾਲ ਦੇ ਸਾਲੇ ਹੋਏ ਨੇ ਲੌਂਗ ਲੈਚੀਆਂ ਦੇ।
ਹੋਣੀ ਡੈਡੀ ਬਹੁਤ ਮੇਰੇ ਨਾ ਉਹ ਕੀ ਕਰਦੇ ਸੀਗੇ, ਸਾਰਾ ਮਸਾਲਾ ਨਾ ਗ੍ਰੈਂਡ ਕਰਕੇ ਬਣਾ ਦਿੰਦੇ।
ਮੇਰਾ ਡੈਡੀ ਵੀ ਕਹਿੰਦੀ ਐਂ ਕਰਦਾ ਸੀਗਾ, ਸਾਰੀਆਂ ਚੀਜ਼ਾਂ ਨੂੰ ਗ੍ਰੈਂਡ ਕਰ ਦਿੰਦਾ ਸੀ। ਤੁਸੀਂ ਮਾਵਾਂ ਧੀਆਂ ਨੇ ਆਪਦਾ ਡੈਡੀ ਗ੍ਰੈਂਡ ਕਰਤਾ।
ਹੀ ਹਰਮਨ ਵੀ ਐਦਾਂ ਹੀ ਕਰ ਰਿਹਾ। ਮੈਂ ਮਨ 'ਚ ਸੋਚਿਆ ਜਮਾਂ ਉਹਦੇ ਤਰ੍ਹਾਂ ਹੀ ਕੰਮ ਕਰ ਰਿਹਾ ਡੈਡੀ।
ਕਹਿੰਦੀ ਇਹ ਵੀ ਜਮਾ ਉਦਾਂ ਹੀ ਕਰਦਾ, ਇਹਨੂੰ ਵੀ ਉਦਾਂ ਹੀ ਮਰਵਾ ਦੀ, ਕਿਸੇ ਆਪਦੇ ਆਸਕ ਕੋਲੋਂ ਮਰਵਾ ਦੀ ਇਹਨੂੰ ਵੀ। ਡੈਡੀ ਦਾ ਦੇਖ ਨੂੰ ਬਰਾਗ ਆਉਂਦਾ, ਊਂ ਤੂੰ ਡੈਡੀ ਦੀ ਬਾਤ ਨਹੀਂ ਪੁੱਛੀ ਹੈਗੀ। ਗੱਲਾਂ 'ਚ ਬੜਾ ਮਾਂ ਪਿਓ ਬੜੇ ਮੈਂ ਦੇਖੇ ਨੇ ਬੰਦੇ ਜਿਹੜੇ ਊਂ ਘਰੇ ਮਾਂ ਬਾਪ ਦਾ ਹਾਲ ਨਹੀਂ ਪੁੱਛਦੇ, ਜਦੋਂ ਗੱਲਾਂ ਕਰਨ ਬਈ ਪਿਓ ਦੀ ਥਾਂ ਤਾਂ ਬਈ ਕੋਈ ਨਹੀਂ ਲੈ ਸਕਦਾ, ਸਹੁੰ ਲੱਗੇ ਪਰਮਾਤਮਾ ਦੀ। ਘਰੇ ਊਂ ਬਾ ਪਿਓ ਨੂੰ ਪਾਣੀ ਨਹੀਂ ਪੁੱਛਣਾ, ਤੈਂ ਊਂ ਪਿਓ ਦੀ ਕਦਰ ਪਾਈ ਹੈ? ਜਮੀ ਕਹਿੰਦੀ ਮੇਰੇ ਡੈਡੀ ਨਾਲ ਦਾ ਲੈ।
ਪਿਓ ਦੀ ਥਾਂ ਕੋਈ ਨਹੀਂ ਲੈ ਸਕਦਾ, ਇਹ ਲੈ ਲੂ ਨਾਲੇ ਖਜੂਰ ਜਾਂ ਮੇਰਾ ਸਾਲਾ। ਦੂਏ ਤੀਏ ਮਹੀਨੇ ਤਾਂ ਬੰਦਾ ਬਦਲ ਦਿੰਨੀ ਐ। ਮੇਰਾ ਸਾਲਾ ਉਹ ਜੀ ਰੱਬ ਦੇਖਣ ਲੱਗ ਜੂ, ਜੇ ਕੋਈ ਨਵਾਂ ਬੰਦਾ ਮਿਲ ਜੂ ਨਾ, ਐ ਕਹੂੰ, ਮੇਰਾ ਜਾਨੀ ਐ ਤੂੰ ਤਾਂ ਮੇਰਾ ਦਿਲਦਾਰ ਐ, ਉਹੀ ਮੋਹ ਕਰਨ ਲੱਗ ਜੂ। ਐਦੂ ਪਹਿਲਾਂ ਟੈਂਪਰ ਵਾਲਾ ਵਾਂਗੂ ਸਟੇਜਾਂ ਪਾਰ ਕਰਦੀ ਐ, ਲੰਮੇ ਸਫ਼ਰ ਵਾਂਗੂ ਭੱਜੀ ਫਿਰਦੀ ਐ। ਉਹ ਸਰਵੇ ਸਰਫ ਗੇਮ ਹੁੰਦੀ ਐ, ਉਹਦੇ ਵਾਂਗੂ ਭੱਜੀ ਫਿਰਦੀ ਐ। ਮਗਰ ਦਾਦਾ ਮੂਹਰੇ ਮਹਿਕ ਰੁਕੀ ਹੈਗੀ ਆ ਪੂਰੇ ਜਨਮ ਚ। ਇੰਟਰਵਿਊ 'ਚ ਜਾ ਕੇ ਬਹੁਤ ਗਲਤ ਸਟੈਪ ਲੈ ਲਿਆ। ਆਹ ਸਟੈਪ ਇਹਨੂੰ ਮੇਰਾ ਮੱਥਾ ਮਾਰਨੀ ਇਹਦੇ ਨਾਲ ਗਲਤ ਹੈ। ਪਤਾ ਨਹੀਂ ਇਹਦੇ ਨਾਲ ਮਹੀਨਾ 2 ਮਹੀਨੇ ਕਿਵੇਂ ਲਾ ਲਏ, ਮੈਂ ਤਾਂ ਹੈਰਾਨ ਹਾਂ। ਪਤਾ ਹੁਣ ਉਦੋਂ ਬਾਅਦ ਕੋਈ ਆਪਸ਼ਨ ਨਹੀਂ ਹੈਗੀ। ਵੈਰੀ ਪੰਜਾਬ ਕੀ ਗੰਦੀ ਨਾਰੀ, ਵੈਰੀ ਨਲਾਇਕ ਸਟੂਡੈਂਟ।
ਬਿਲਕੁਲ ਪਸੰਦ ਨਹੀਂ ਕਰਦੇ। ਅਸੀਂ ਓਨੀ ਕੋਈ ਚੀਜ਼ ਬਣਾਉਣੀ ਜਿੰਨੀ ਕੁ ਅਸੀਂ ਖਾ ਸਕਦੇ ਹਾਂ ਨਾ, ਚਾਹੇ ਜਿਹੜੀ ਪਈ ਵੀ ਹੁੰਦੀ ਅਸੀਂ ਉਹ ਵੀ ਖਾ ਲੈਂਦੇ
ਅਸੀਂ ਕਹਿੰਦੇ ਉਨੀ ਕੁ ਚੀਜ਼ ਬਣਾਉਂਦੇ ਆ ਵੀ ਜਿੰਨੀ ਕੁ ਲੋੜ ਆ, ਫਾਲਤੂ ਅਸੀਂ ਖਰਾਬ ਨਹੀਂ ਹੋਣ ਦਿੰਦੇ। ਲੈ ਦੇਖ ਵੱਡੇ ਰਾਜ ਘਰਾਣੇ ਦੀ ਵੀ, ਜਿਵੇਂ ਫਰਿੱਜ ਖੋਲੋ, ਫਰਿੱਜ 'ਚ ਫਰੂਟ ਹੀ ਫਰੂਟ ਪਏ ਨੇ, ਐਵਾਕੈਂਡੂ ਲੈ, ਹੈ ਨਾਸਪਾਤੀ ਲੈ, ਡਰੈਗਨ ਫਰੂਟ ਵੀ, ਜਿਵੇਂ ਮੇਰੇ ਸਾਲ ਦੀ ਬਰਫੀ ਦਾ ਦੀਵਾਲੀ ਤੇ 2 ਪੀਸ ਲਏ ਸੀ। ਅਸੀਂ ਤਾਂ ਕਹਿੰਦੇ ਓਨੀ ਕੀ ਖਾਣੇ। ਵੱਡੀ ਬਣੀ ਫਿਰਦੀ ਆ, ਜਿਵੇਂ ਬਾਹਲੇ ਨਹੀਂ ਤਕੜੇ ਘਰ ਹੁੰਦੀ ਵੀ ਸਮਾਨ ਰੁਲਦਾ ਫਿਰਦਾ। ਲੈ ਆ ਹਰਮਨ ਚਾਸ ਵੀ ਕਾਜੂ ਪਾ ਲਓ, ਬਦਾਮ ਵੀ ਪਾ ਲਓ। ਭੈਣ ਦੀ ਬੜੇ ਮਾਂ ਲੈਣੀ ਲੈ, ਫੀਲਿੰਗਾਂ ਤਾਂ ਦੇਖ ਲੈ ਕਿਵੇਂ ਲੈਂਦੀ ਐ। ਮੇਰੇ ਸਾਲ ਦਾ ਰੋਟੀਆਂ ਦੀ ਥਾਂ ਤਾਂ ਤੁਸੀਂ ਕੁਰਕੁਰੇ ਖਾਂਦੇ ਸੀ। ਸਮਾਨ ਰੁਲਦਾ ਦੁੱਧ ਭੈਣ ਦੀ ਬੜੇ ਮਾਂ ਲੈਣੀ ਦੀ, ਉਹੀ ਫੀਲਿੰਗਾਂ ਲਈ ਜਾਊ।
ਹਨਾ। ਆਲੂ, ਪਿਆਜ਼ ਤੇ ਬੰਦ ਗੋਭੀ, ਟਮਾਟਰ, ਮਟਰ ਸਭ ਕੁਝ ਲੈ
ਸਬਜ਼ੀਆਂ ਵੀ ਪਈਆਂ ਹੋਈਆਂ, ਮਾਛਾ ਜਾਂ ਟਮਾਟਰ ਜਾਂ ਬੰਦ ਗੋਭੀ। ਭੈਣ ਦੀ ਤੇਰੀ ਦੀ ਡਾਂਗ ਤੇਰੀ ਦੀ, ਬੋਲਦੀ ਦੇਖ ਲੈ ਕਿਵੇਂ ਆ ਯਾਰ। ਆ ਜਿੰਨੀਆਂ ਬਾਹਰਲੀਆਂ ਕੁੜੀਆਂ ਮੇਰਾ ਬਲੌਗ ਦੇਖਦੀਆਂ ਨੇ ਨਾ, ਵੀਡੀਓ ਬਲੌਗ, ਮੈਂ ਕਰਦਾ ਬਲੌਗ ਆ ਇਹ ਭੈਣ ਦੀ ਚਰਖਾ ਲੈਣਾ। ਜਿੰਨੀਆਂ ਕੁੜੀਆਂ ਮੇਰਾ ਬਲੌਗ, ਤੁਸੀਂ ਐ ਕਹਿੰਦੇ ਹੋ ਭਾਇਆ ਭਾਇਆ 2 ਕਿਲੋ ਟਮਾਟਰ ਮਟਰ ਮਟਰ ਮਟਰ, ਤੇਰੇ ਮੂੰਹ 'ਚ ਥੁੰਨਾ ਮੈਂ ਸਾਬਤਾ ਬੰਦ ਗੋਭੀ ਦਾ ਫੁੱਲ। ਜਿਹੜੀ ਚੀਜ਼ ਤੁਸੀਂ ਸੋਚਦੇ ਹੋ ਨਾ, ਜੇ ਤੁਸੀਂ ਇਹ ਲੁੱਚੀਆਂ ਚੀਜ਼ਾਂ ਛੱਡ ਦੋ ਤਾਂ ਤਰੱਕੀ ਕਰ ਲਓ, ਲੁੱਚਪਣੇ ਨੂੰ ਛੱਡ ਦੋ, ਇਹ ਕੰਮਾਂ 'ਚ ਕੁਛ ਨਹੀਂ ਰੱਖਿਆ। ਭਾਈਆ ਮਟਰ ਡਾਲਣਾ ਪਲੀਜ਼, ਇੱਕ ਅੱਧੀ ਮੂਲੀ ਵੀ ਪਾ ਦੋ, ਧਨੀਆ ਹੈ ਭਾਈਆ। ਪਿੰਡੋਂ ਆਈਆਂ ਭੱਜ ਕੇ, ਕੋਈ ਓਲੰਪਿਕ ਨਹੀਂ ਖੇਡ ਕੇ ਆਈ ਬਾਹਰ ਅਮਰੀਕਾ ਤੋਂ ਵੀ ਆ ਕੇ ਤੇਰੀ ਸਲੈਂਗ ਚੇਂਜ ਹੋ ਗਈ। ਉਹ ਨਾ ਬਣ ਜਿਹੜੀਆਂ ਕਹਿੰਦੀਆਂ ਹੁੰਦੀਆਂ ਨੇ ਮੈਨੂੰ ਤਾਂ ਸੌਂ ਲੱਗੀ, ਮੈਂ ਤਾਂ ਨਾ ਇਹ ਪਾਣੀ ਜਮਾ ਨਹੀਂ ਪੀ ਸਕਦੀ, ਮੈਂ ਤਾਂ ਫਿਲਟਰ ਵਾਲਾ ਹੀ ਪਾਣੀ ਪੀਣਾ।
ਮੈਂ ਚੀਜ਼ਾਂ ਦੇਖੀਆਂ ਨੇ, ਬਹੁਤ ਦੇਖੇ ਨੇ, ਬਾਹਰੋਂ ਆਉਂਦੇ ਨੇ, ਤੁਹਾਡੇ ਫਿਲਟਰ ਨਹੀਂ ਲੱਗੇ ਹੋਏ ਆ? ਨਹੀਂ, ਮੈਂ ਨਹੀਂ ਇਹ ਪਾਣੀ ਪੀ ਸਕਦੀ, ਸਹੁੰ ਲੱਗੇ ਮੈਂ ਜ਼ਿੰਦਗੀ 'ਚ ਕਦੇ ਵੀ ਤੂੰ ਇੱਥੋਂ ਹੀ ਮਰੀ ਐ, ਇੱਥੋਂ ਹੀ ਗਈ ਐ, ਫਿਲਟਰ ਵਾਲਾ ਪਾਣੀ ਪਿਆ ਇਹਨੂੰ, ਤੂੰ ਇਨਵਰਟਰ ਵੀ ਤੇਰੇ 'ਚ ਫਿਲਟਰ ਵਾਲਾ ਪਾਣੀ ਪਾਈਏ।
ਚਾਹ ਦੇ ਨਾਲ ਜਿੱਦਾਂ ਕਿ ਆਪਾਂ ਪਰਾਂਠੇ ਵਗੈਰਾ ਖਾਂਦੇ ਆ ਨਾ, ਉਹਦੇ
ਹਾਏ, ਆ ਮੂਲੀਆਂ ਦੇਖ ਲਓ ਕਿੱਡੀਆਂ ਕਿੱਡੀਆਂ ਲਈ ਫਿਰਦੀ ਆ, ਹਾਥੀ ਦੇ ਸਿੰਗ ਜਿੱਡੀਆਂ ਜਿੱਡੀਆਂ ਮੂਲੀਆਂ। ਜਾਣੇ ਦੋ ਨੇ ਮੂਲੀਆਂ, ਦੇਖ ਲੈ ਕਿਵੇਂ ਲੱਗੀ ਪਿਆ, ਜਿਵੇਂ ਮੈਸਾਂ ਨੂੰ ਸੰਨੀ ਲਾਉਣੀ ਹੁੰਦੀ ਐ, ਐਡੇ ਐਡੀਆਂ ਮੂਲੀਆਂ ਲੈ।
ਇੱਕ ਆਲੂ ਵਾਲੇ ਪਰਾਂਠੇ ਰਹਿ ਗਿਆ। I hope ਕਿ ਮੈਂ ਬਹੁਤ ਜਲਦੀ ਰੈਸਪੀ ਸ਼ੇਅਰ ਕਰੂੰਗੀ ਉਹ।
ਆਲੂ ਵਾਲੇ ਪਰੌਂਠੇ ਬਣਾਉਂਗੀ ਮੈਂ, ਰੈਸਪੀ ਸ਼ੇਅਰ ਕਰੂੰ। ਤੂੰ ਆਈ ਐ ਭੈਣ ਚੋ ਜਪਾਨ ਤੋਂ। ਜਪਾਨ ਕਹੂੰ ਮੈਂ, ਇਹਦੀ ਲੈਂਗੁਏਜ ਚ ਜਪਾਨ ਕਹੂੰ, ਫਿਰ ਬਾਅਦ ਚ ਕਹਿੰਦਾ ਜਾਪਾਨ ਹੈ, ਜਪਾਨ ਨਹੀਂ ਹੈਗਾ। ਤੂੰ ਆਈ ਐ ਜਾਪਾਨ ਤੋਂ, ਅਸੀਂ ਤਾਂ ਕਾਹਨੂੰ ਆਲੂ ਵਾਲੇ ਪਰੌਂਠੇ ਖਾਧੇ ਨੇ? ਅਸੀਂ ਨਹੀਂ ਖਾਧੇ, ਅਸੀਂ ਤਾਂ ਆਲੂ ਹੀ ਨਹੀਂ ਦੇਖੇ ਕਦੇ। ਦੇਖੇ ਨੇ ਤੁਸੀਂ ਆਲੂ ਕਿਹੋ ਜਿਹੇ ਹੁੰਦੇ ਨੇ? ਲਾਲ ਜਿਹੇ ਰੰਗ ਦੇ ਹੁੰਦੇ ਨੇ ਆਲੂ, ਲਾਲ ਹੁੰਦੇ ਨੇ। ਹਾਂ, ਮੈਂ ਰੈਸਪੀ ਸ਼ੇਅਰ ਕਰੂੰ, ਕੁੜੀਓ ਸਿੱਖ ਲਿਓ ਇਹ ਤੋਂ ਆਲੂ ਵਾਲੇ ਪਰੌਂਠੇ। ਰੈਸਪੀ ਸ਼ੇਅਰ ਕਰੂ ਇਹ ਵੱਡੀ ਭੈਣ ਦੇ ਮਾਸਟਰ ਸ਼ੈਫ। ਆਲੂ ਵਾਲੇ ਪਰੌਂਠੇ ਬਣਾ ਕੇ ਖਵਾਊਗੀ ਉਹਨੂੰ, ਰੋਟੀ ਲਾ ਕੇ ਖਵਾ ਦਿਆ ਕਰ, ਉਹੀ ਬਹੁਤ ਹੈ। ਆਲੂ ਵਾਲੇ ਤਾਂ ਬਾਅਦ ਦੀ ਗੱਲ ਹੈ। ਮੈਂ ਤਾਂ ਆਪ ਨਹੀਂ ਕਦੇ ਖਾਧੇ ਆਲੂ ਵਾਲੇ ਪਰੌਂਠੇ। ਕਿਹੋ ਜਿਹੇ ਹੁੰਦੇ ਨੇ ਆਲੂ ਵਾਲੇ ਪਰੌਂਠੇ? ਹੈਂ ਹੈਂ, ਕਿਹੋ ਜਿਹੇ ਹੁੰਦੇ ਨੇ? ਕੁੜੀਓ ਦੱਸਿਓ, ਜਿੰਨੇ ਜਾਣੇ ਦੇਖਦੇ ਹੋ, ਆਲੂ ਵਾਲੇ ਪਰੌਂਠੇ ਖਾਧੇ ਤੁਸੀਂ? ਚੱਲ ਹੁਣ ਮੈਂ ਕੋ ਦੱਸੂਗੀ, ਉਹਦੇ ਸਿੱਖ ਲਾਂਗੇ। ਘਰੇ ਮੈਂ ਤਾਂ ਕਹੂੰਗਾ ਵੀ ਤੁਸੀਂ ਆਲੂ ਵਾਲੇ ਪਰੌਂਠੇ ਕਿਉਂ ਨਹੀਂ ਬਣਾਉਂਦੇ? ਹੈਂ, ਫੁੱਦੂ ਹੀ ਬਣਾਈ ਜਾਂਦੇ ਨੇ ਸਾਡੇ ਘਰ ਦੇ ਤਾਂ। ਦੇਖ ਲੈ, ਆ ਪਰਸੋਂ ਚੌਥੇ ਆਲੂ ਵਾਲੇ ਪਰੌਂਠੇ ਬਣਾਏ, ਮੈਨੂੰ ਕਹਿੰਦੇ ਆਲੂ ਵਾਲੇ ਪਰੌਂਠੇ ਨੇ ਆਲ। ਉਹ ਕੀ ਸੀ? ਆਲੂ ਵਾਲੇ ਨਹੀਂ ਹੋਣੇ, ਉਹ ਹੋਰ ਹੋਣੇ ਨੇ। <laughs> ਤੈਨੂੰ ਕੀ ਪਤਾ?
ਫਟਾਫਟ ਸਾਰੀਆਂ ਸਬਜ਼ੀਆਂ ਨੂੰ ਮੈਂ ਕੀਤਾ ਸੈੱਟ। ਮੈਨੂੰ ਐ ਸੀ ਵੀ ਖਰਾਬ ਨਾ ਹੋ ਜਾਣ ਪਰ।
ਸਬਜ਼ੀਆਂ ਬੜੇ ਕੱਢੀ ਕੇ ਰੱਖਦੇ, ਖਰਾਬ ਨਾ ਹੋ ਜਾਣ। ਤੇਰੇ ਨਾਲੋਂ ਵੱਧ ਤਾਂ ਨਹੀਂ ਖਰਾਬ ਹੁੰਦੀਆਂ, ਤੂੰ ਤਾਂ ਜਮਾਂ ਗਲੀ ਪਈ ਐ। ਹੈਂ, ਹਜੇ ਤੇਰੇ ਨਾਲੋਂ ਸਬਜ਼ੀਆਂ ਚੰਗੀਆਂ ਨੇ ਜਿੰਨੀ ਤੂੰ ਮਾੜੀ ਐ। ਸਬਜ਼ੀਆਂ ਨਾ ਖਰਾਬ ਹੋ ਜਾਣ। ਤੇਰੇ ਨਾਲੋਂ ਖਰਾਬ ਨਹੀਂ ਹੁੰਦੀਆਂ ਉਹ, ਜਿੰਨੀ ਤੂੰ ਗਲੀ ਹੋਈ ਐ, ਜਿਹੇ ਜਿਹੀ ਤੂੰ ਹੋਈ ਪਈ ਐ। ਭੈਣ ਦੀ ਲੈ, ਸਬਜ਼ੀਆਂ ਨਾ ਖਰਾਬ ਹੋ ਜਾਣ। ਤੇਰੇ ਨਾਲ ਰਹਿ ਕੇ, ਜਿਹੜਾ ਤੇਰੇ ਨਾਲ ਰਹਿ ਕੇ ਉਹ ਬੰਦਾ ਖਰਾਬ ਹੋ ਜਾਂਦਾ, ਸਬਜ਼ੀਆਂ ਕਿੱਡੀ ਕੁ ਗੱਲ ਐ। ਆ ਦੇ ਲੈ, ਹਰਮਨ ਖਰਾਬ ਹੀ ਹੋ ਗਿਆ, ਦਾਰੂ ਇਹ ਪੀਂਦਾ, ਆਪ ਹੀ ਦੱਸਦਾ ਸੀ, ਕਹਿੰਦਾ ਇਹਦੇ ਕਰਕੇ ਮੈਂ ਦਾਰੂ ਤੇ ਲੱਗਿਆ। ਕੂਲਿਪ ਤੋਂ ਲਾ, ਸਿਗਨੇਚਰ ਤੋਂ ਲਾ, ਕੀ ਨਹੀਂ ਖਾਂਦਾ ਇਹ। ਤੇਰੇ ਨਾਲ ਰਹਿ ਕੇ ਤਾਂ ਬੰਦਾ ਖਰਾਬ ਹੋ ਜਾਂਦਾ, ਕਿੰਨੇ ਬੰਦੇ ਤਾਂ ਤੂੰ ਖਰਾਬ ਕਰਤੇ, ਸਬਜ਼ੀ ਨਾ ਖਰਾਬ ਹੋਵੇ। ਤੇਰੇ ਤਾਂ ਹੱਥ ਇਹੋ ਜਿਹੇ ਨੇ, ਜਮਾ ਵਧੀਆ ਪਈ ਸਬਜ਼ੀ ਨੇ ਤੂੰ ਹੱਥ ਲਾ ਦੇ ਤਾਂ ਨਾਲ ਦੀ ਨਾਲ ਹੀ ਗਲ ਜੂ, ਬੇੜਾ ਗਰਕਣੀ ਐ ਤੂੰ।
ਸਬਜ਼ੀ ਨਾ।
ਤੇ ਬਾਕੀ ਹਾਂ, ਐਪਲ ਵੀ ਲੈ ਕੇ ਆਂਦੇ ਸੀਗੇ, ਤਾਂ ਇੱਕ ਨਾ ਮੈਨੂੰ ਥੋੜਾ ਜਿਹਾ ਜ਼ਿਆਦਾ ਸੌਫਟ
ਐਪਲ ਵੀ ਲੈ ਕੇ ਆਈ ਓਏ, ਤੇਰਾ ਦੇਖ ਲੈ, ਲੈ ਐਪਲ, ਐਪਲ ਸੇਬ ਕਹਿ ਲਾ ਸੇਬ, ਤੇਰੇ ਮੂੰਹੋਂ ਐਪਲ ਕਹਿ ਕੇ ਐਪਲ ਦੀ ਜ਼ਿੰਦਗੀ ਖਰਾਬ ਕਰਤੀ ਤੂੰ।
ਮੈਨੂੰ ਥੋੜਾ ਜਿਹਾ ਜ਼ਿਆਦਾ ਸੌਫਟ ਜਿਹਾ ਲੱਗ ਰਿਹਾ ਸੀ, ਉਹਨੂੰ ਕੱਢ ਕੇ ਅਸੀਂ ਖਾ ਲਿਆ। ਵੈਸੇ ਤਾਂ ਬਹੁਤ ਢਿੱਡੀ ਫੁੱਲ ਹੋਈ ਪਈ।
ਇੱਕ ਅੱਧਾ ਐਪਲ ਕੱਟ ਲੈਣੇ, ਕਹਿੰਦੀ ਨਰਮ ਜਿਹਾ ਸੀਗਾ, ਉਦਾਂ ਤਾਂ ਢਿੱਡੀ ਫੁੱਲ ਹੋਈ ਪਈ। ਲੈ ਢਿੱਡੀ ਤੇਰੀ ਨਰਮ। ਨਰਮ ਦਾ ਮਤਲਬ ਪਤਾ ਕੀ ਹੁੰਦਾ? ਜਿਹੜਾ ਨਰਮ ਹੋਵੇ ਉਹ ਗਲਿਆ ਹੋਇਆ। ਐਪਲ ਕਿਹੜੇ ਲੈ ਕੇ ਆਈ ਆ? 20 ਦੇ 2 ਕਿਲੋ ਹੁੰਦੇ ਨੇ ਜਿਹੜੇ, ਉਹ ਲੈ ਕੇ ਆਈ ਹੋਵੇਗੀ। ਭਈਆ ਜਿਹੜੇ ਤੁਸੀਂ ਸਿੱਟਣੇ ਆ ਐਪਲ ਨਾ, ਉਹ ਮੈਨੂੰ ਪਾ ਦਿਓ, ਮੈਂ ਖਾ ਲੂੰਗੀ। ਜਿਹੇ ਜਿਹੇ ਐਪਲ ਤੂੰ ਲੈ ਕੇ ਆਈ ਐ, ਉਹੇ ਜਿਹੇ ਤਾਂ ਬੰਦਾ ਗਊਸ਼ਾਲਾ 'ਚ ਵੀ ਨਹੀਂ ਦੇ ਕੇ ਆਉਂਦਾ ਵੀ ਕਿਤੇ ਗਊਆਂ ਨਾ ਬਿਮਾਰ ਹੋ ਜਾਣ। ਜਿਹੇ ਜੀ ਆਪ ਗਲੀ ਹੋਈ ਹੋਏ ਜੇ ਗਲੇ ਹੋਏ ਐਪਲ ਲੈ ਆਈ। ਐਪਲ ਲੈ, ਢਿੱਡੀ ਫੁੱਲ ਹੋਈ ਪਈ ਐ।
ਰਸੋਈ ਦੇ ਵਿੱਚ ਇੱਦਾਂ ਦੀ ਚੀਜ਼ ਵੀ ਰੱਖਣੀ ਚਾਹੀਦੀ ਹੈ ਇੱਕ ਅੱਧੀ, ਕਈ ਵਾਰੀ ਭੁੱਖ ਵਗੈਰਾ ਲੱਗੇ ਹੋਣ।
ਗਿਆਨ ਤਾਂ ਦੇਖ ਲੈ ਕਿਵੇਂ ਇਹੋ ਜਿਹਾ ਸਮਾਨ ਕਹਿੰਦੀ ਰਸੋਈ 'ਚ ਰੱਖਣਾ ਚਾਹੀਦਾ। ਰੱਖਣਾ ਚਾਹੀਦਾ। ਸੁਣ ਲਓ ਵੈਦ ਜੀ ਦੀ ਗੱਲ, ਇਹੋ ਜਿਹਾ ਸਮਾਨ ਰੱਖਣਾ ਚਾਹੀਦਾ। ਪਹਿਲੀ ਵਾਰੀ ਖਾਧਾ ਐਪਲ, ਐਪਲ, ਐਪਲ ਲੈ ਕੇ ਆਈ ਹਾਂ।
ਮੈਨੂੰ ਨਾ ਨਮਕ ਲਾਣਾ ਬਿਲਕੁਲ ਪਸੰਦ ਨਹੀਂ, ਉਹ ਮੇਰੇ ਪਚਦਾ ਨਹੀਂ ਹੈਗਾ ਗਾ, ਬਹੁਤ ਜ਼ਿਆਦਾ ਤੇਜ਼ ਆ।
ਸਭ ਤੋਂ ਵੱਖਰੀ ਹੈ, ਸਭ ਤੋਂ ਵੱਖਰੀ ਹੈ ਇਹ, ਸਾਰੀਆਂ ਦੁਨੀਆ ਤੋਂ ਵੱਖਰੀ ਹੈ। ਲੋਕ ਸਾਬਤਾ ਸੇਬ ਧੋਂਦੇ ਨੇ, ਇਹ ਕੱਟ ਕੇ ਧੋਂਦੀ ਹੈ। ਵਾਹ, ਮੈਨੂੰ ਨਮਕ ਨਹੀਂ ਪਸੰਦ, ਓ ਹੋ ਹੋ, ਮੇਰੇ ਪਚਦਾ ਨਹੀਂ। ਹੋ ਉਹਦਾ ਬੜੀਆਂ ਚੀਜ਼ਾਂ ਵੱਡੀਆਂ ਵੱਡੀਆਂ ਪਚਾ ਲੀਆਂ ਇਹਨੇ ਨੇ, ਬੰਦੇ ਪਚਾ ਲਏ, ਨਮਕ ਨਹੀਂ ਤੇਰੇ ਪਚਦਾ ਹੈ। ਹੂੰ ਐਦੂ ਗੰਦੀਆਂ ਗੰਦੀਆਂ ਚੀਜ਼ਾਂ ਦਾ ਮੂੰਹ ਰਾਹੀਂ ਤੂੰ ਖਾ ਲੀਆਂ। ਉਹਦੇ ਸਤਿਗੁਰ ਚਹਿਲ ਦੇ ਹੈ, ਲੋਕਾਂ ਦੇ ਪੈਸੇ ਖਾ ਗਈ, ਨਮਕ ਨਹੀਂ ਤੇਰੇ ਪਚਦਾ। ਆਪਦਾ ਪਿਓ ਖਾ ਗਈ ਹੈ, ਨਮਕ ਨਹੀਂ ਤੇਰੇ ਪਚਦਾ। ਨਮਕ ਨਹੀਂ ਪਚਦਾ ਇਹਦੇ ਵੱਡੀ ਮਹਾਰਾਣੀ ਦੇ। ਨਖਰੇ ਤਾਂ ਦੇਖ ਲੈ ਕਿਵੇਂ ਨੇ, ਜਿਵੇਂ ਬਾਹਲੀ ਤਕੜੇ ਘਰਾਂ ਨੂੰ ਆਈ ਹੁੰਦੀ ਆ ਵੀ ਨਾ ਵੱਡੀ ਇਹ ਤਾਨੀਆ ਮਿੱਤਲ ਦੀ ਭੈਣ, ਭੈਣ ਡੈਣ ਹੈ ਤਾਂ।
ਮੇਰਾ ਖਾਣ ਦਾ ਤਰੀਕਾ ਦੇਖੋ ਕਿੱਦਾਂ ਖਾ ਰਹੀ। ਮੇਰਾ ਧਿਆਨ ਨਾ, ਮੈਨੂੰ ਇਹ ਨਹੀਂ ਵੀ ਮੈਨੂੰ ਪਬਲਿਕ ਦੇਖ ਰਹੀ ਹੈ, ਮੇਰਾ ਧਿਆਨ।
ਦੇਖੀ ਲੈ ਮੇਰਾ ਖਾਣ ਦਾ ਤਰੀਕਾ ਦੇਖੋ, ਹਾਂ ਪਸ਼ੂਆਂ ਵਾਂਗੂ ਖਾਨੀ ਆ ਜਿਵੇਂ ਪੰਜ ਸੱਤ ਮੁੰਡੇ ਖਾ ਗਈ। ਮੇਰਾ ਧਿਆਨ ਸਿਰਫ ਖਾਣ ਚ ਆ, ਇਹ ਨਹੀਂ ਮੈਂ ਦੇਖ ਰਹੀ ਮੈਨੂੰ ਪਬਲਿਕ ਦੇਖ ਰਹੀ ਹੈ। ਕਿੱਥੇ ਖੜ ਕੇ ਖਾਨੀ ਆ? ਸਟੇਡੀਅਮ 'ਚ ਖੜ ਕੇ ਖਾਨੀ ਆ, ਵਿਚਾਲੇ ਸਟੇਡੀਅਮ ਦੇ ਖੜੀ ਆ। ਲਵ you, love you, ਸੇਬ ਖਾ ਰਹੀ ਆ, ਘਰੇ ਖਾਨੀ ਆ, ਪਬਲਿਕ ਦੇਖਦੀ ਆ ਇਹਨੂੰ। ਲੈ ਉਹੀ ਇਹ ਮੈਸੀ ਬਣੀ ਫਿਰਦੀ ਆ। ਮੇਰਾ ਤਰੀਕਾ ਦੇਖੋ ਖਾਣ ਦਾ, ਮੂੰਹ ਰਾਹੀਂ ਖਾਨੀ ਆ, ਹੋਰ ਕਾਹਦੇ ਰਾਹੀਂ ਖਾਨੀ ਆ? ਤਰੀਕਾ ਦੇਖ ਲਓ ਇਹਦਾ ਖਾਣ ਦਾ। ਮੈਨੂੰ ਪਬਲਿਕ ਦੇਖ ਰਹੀ ਆ, ਮੇਰਾ ਕੋਈ ਧਿਆਨ ਨਹੀਂ। ਲੈ ਐਵੇਂ ਫੀਲਿੰਗਾਂ ਲਈ ਜੋ ਫੀਲਿੰਗਾਂ ਮੂਸੇ ਵਾਲੀਆਂ ਤੇ ਗੱਲਾਂ ਭੂਸੇ ਵਾਲੀਆਂ। ਉਹ ਕੀ?
ਜੇ ਮੈਂ ਮਾੜੇ ਘਰ ਜੰਮਿਆ ਤੇ ਮੇਰਾ ਕੀ ਕਸੂਰ ਆ? ਕੋਠੀ ਪਾੜ ਗਈ, ਕੋਠੀ ਪਾੜ ਗਈ। ਚੱਲ, ਮਹਿਕ ਨੂੰ ਤਾਂ ਘੱਟ ਹੀ ਪਾੜੀ ਹੋਈ ਆ। ਓਏ, जिंदगी एक सफर है सुहाना, जहां कल क्या होगा किसने जाना। ਯਾਰ, ਆ ਇੱਥੋਂ ਇਹ ਸੈਟਿੰਗ ਕਰਨੀ ਪਊ, ਇਹ ਬਹੁਤ ਚੀਜ਼ਾਂ ਪਾੜਤੀਆਂ, ਚੀਜ਼ਾਂ ਸਾਰਾ ਕੁਛ ਹੀ ਪਾਟਿਆ ਪਿਆ, ਤੂੰ ਕੋਠੀ ਨੂੰ ਰੋਈ ਜਾਂਦਾ।
ਖਾਣ ਤੋਂ ਬਾਅਦ ਅਸੀਂ ਫਟਾਫਟ ਚਾਹ ਨੂੰ ਲੈ ਕੇ ਗਏ ਅੰਦਰ ਤੇ
ਸਿੱਖ ਲਓ, ਸਿੱਖ ਲਓ, ਇਹ ਤੋਂ ਸਿੱਖ ਲਓ, ਮੈਡਮ ਤੋਂ ਸਿੱਖ ਲਓ, ਚਾਹ ਨਾਲ ਸੇਬ ਖਾ ਲਓ। ਹਾਏ ਓਏ ਮੇਰੇ ਮਾਲਕਾ, ਇਹ ਮੇਰੇ ਮਾਲਕਾ, ਉਹ ਮੇਰਾ ਮਾਲਕਾ, ਮੈਨੂੰ ਇਹੋ ਜਿਹੀਆਂ ਚੀਜ਼ਾਂ ਦੇਖਣ ਦੀ ਤੂੰ ਸ਼ਕਤੀ ਦਿੱਤੀ, ਸ਼ੁਕਰ ਕਰਦਾ ਮੈਂ ਤੇਰਾ। ਚਾਹ ਨਾਲ ਸੇਬ ਖਾਂਦੀ ਆ। ਓਏ ਹੋਏ, ਇਹ ਖਾਣੇ ਖੀਰੇ ਰੋਲ ਕਰਨੇ ਭਗਤ ਸਿੰਘ ਦੇ ਆ, ਪੂਰੀ ਕਰ ਦਿਓ ਕਹਾਵਤ ਜਿਨ੍ਹਾਂ ਨੂੰ ਪਤਾ ਹੈ। ਚਾਹ ਨਾਲ ਸੇਬ ਕੌਣ ਖਾਂਦਾ? ਵੈਰੀ ਲੰਡਰ ਜਵਾਕ, ਵੈਰੀ ਲੰਡਰ ਸਟੂਡੈਂਟ। ਮੈਂ ਤਾਂ ਹੈਰਾਨ ਆ, ਭੈਣ ਦੀ ਪੜੇਮਾ ਲੈਣੀ ਯਾਰ, ਕੀ ਕਰੀ ਜਾਂਦੀ ਹੈ? ਚਾਹ ਨਾਲ ਸੇਬ ਖਾਂਦੀ ਹੈ। ਮੈਂ ਵੀ ਖਾਇਆ ਕਰੂੰ ਹੁਣ ਚਾਹ ਨਾਲ ਸੇਬ। ਰੈਸਪੀ ਸ਼ੇਅਰ ਕਰੀ ਹੈ ਤੁਹਾਨੂੰ ਇਹਨੇ ਕੁੜੀਓ। ਆ ਜਿੰਨੀਆਂ ਬਾਹਰ ਰਹਿੰਦੇ ਨੇ, ਚਾਹ ਨਾਲ ਸੇਬ ਖਾ ਕੇ ਜਾਇਆ ਕਰੋ। ਦੇਖਿਓ, ਜਦੋਂ ਸ਼ਿਫਟ ਤੇ ਜਾਓਗੇ ਜਮਾ ਨੀਂਦ ਨਹੀਂ ਆਉਣੀ ਤੁਹਾਨੂੰ, ਕੰਮ ਵੀ ਦੁੱਗਣਾ ਕਰੋਗੇ ਜਦੋਂ ਚਾਹ ਨਾਲ ਸੇਬ ਡੁਬੋ ਕੇ ਖਾਇਓ। ਚਾਹ ਨਾਲ ਰਸ ਤਾਂ ਦੇਖੇ ਨੇ ਤੁਸੀਂ ਖਾਂਦੇ, ਬਿਸਕੁਟ ਵੀ ਖਾਦੇ ਹੋਣਗੇ, ਪਰ ਚਾਹ ਨਾਲ ਸੇਬ ਖਾਇਆ ਕਰੋ, ਕੇਲਾ, ਚਾਹ ਨਾਲ ਕੇਲਾ। ਇਹ ਕਿਆ ਹੈ? ਇਹ ਕਿਸ ਤਰ੍ਹਾਂ ਦਾ ਕੇਲਾ ਹੈ? ਇਹ ਸਪੈਰੋ ਦੀ ਕੁੜੀ ਹੈ ਇਹ।
ਡੇ ਮੇਰਾ ਹਾਲ ਦੇਖੋ ਤੁਸੀਂ, ਉੱਠੀ ਸੀ, ਸੁੱਤੀ ਉੱਠੀ ਸੀ, ਅੱਜ ਮੂੰਹ ਵੀ ਨਹੀਂ ਧੋਤਾ ਹੈਗਾ।
ਡੇ ਮੇਰਾ ਹਾਲ ਦੇਖੋ ਤੁਸੀਂ, ਸੁੱਤੀ ਉੱਠੀ ਸੀ, ਅੱਲਾ ਦੀ ਕਸਮ ਰਾਤੀ। ਸਾਬਣ ਦਾ ਨਹੀਂ, ਸੁੱਤੀ ਉੱਠੀ ਸੀ, ਵਾਲ ਖਿਲਰੇ ਸੀ, ਅੱਲਾ ਦੀ ਕਸਮ ਰਾਤੀ।
ਰੂਮ ਦਾ ਬਲਬ ਔਨ ਹੀ ਨਹੀਂ ਹੋ ਰਿਹਾ ਸੀਗਾ, ਤਾਂ ਮੈਂ ਬਹੁਤ ਸੈਡ ਸੀ।
ਮੇਰੇ ਕਮਰੇ ਦਾ ਬੱਲਬ ਨਹੀਂ ਚੱਲਿਆ। ਵਧੀਆ ਹੈ, ਹਨੇਰਾ ਤਾਂ ਵਧੀਆ ਰਹਿੰਦਾ। ਨਵਾਂ ਨਵਾਂ ਵਿਆਹ ਹੋਇਆ, ਹਨੇਰਾ ਤਾਂ ਜ਼ਰੂਰੀ ਹੈ। ਬੱਲਬ ਚਲਾ ਕੇ ਸਾਰੇ ਟੱਬਰ ਦੀ ਜ਼ਿੰਦਗੀ 'ਚ ਹਨੇਰਾ ਕਰਕੇ ਇਹ ਆਪਦੇ ਕਮਰੇ 'ਚ ਚਾਨਣ ਭਾਲਦੀ ਹੈ। ਸੁੱਤੀ ਉੱਠੀ ਹੈ, ਮੂੰਹ ਵੀ ਨਹੀਂ ਧੋਤਾ। ਦੱਸ ਦੇ ਲੋਕਾਂ ਨੂੰ। ਭੈਣ ਦੀ ਚਰਖਾ ਲੈਣੀ। ਸੁਹਾਗ ਰਾਤ ਦਾ ਵਲੌਗ ਵੀ ਪਾ ਦਿੰਦੇ ਦੋਹੇ ਜਾਣੇ, ਛੱਡਿਓ ਨਾ ਕੁਛ ਵੀ।
ਸੁੱਤੀ ਉੱਠੀ ਐ, ਬਾਲ ਖਿੱਲਰੇ ਨੇ, ਅੱਲਾ ਦੀ ਕਸਮ ਰਾਤ ਕਬੱਡੀ ਖੇਡ।
ਤਾਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਮੈਂ ਬਣਾਉਂਗੀ ਸਬਜ਼ੀ। ਸਬਜ਼ੀ ਅੱਜ ਮੈਂ ਬੰਦ ਗੋਭੀ ਬਣਾਉਂਗੀ, ਹਨਾ। ਅੱਛੀ ਤਰ੍ਹਾਂ ਸਾਰੀਆਂ <coughs> ਸਬਜ਼ੀਆਂ ਨੂੰ ਪਹਿਲਾਂ ਮੈਂ ਵਾਸ਼ ਕੀਤਾ।
ਹਾਏ ਵੇ ਮੇਰੇ ਮਾਲਕਾ। ਕੁੜੀਓ, ਆ ਜਿੰਨੀਆਂ ਬਾਹਰੇ, ਠੀਕ ਹੈ, ਮੇਰੀਆਂ ਭੈਣਾਂ ਇੱਧਰ ਵੀ ਦੇਖਦੇ ਨੇ, ਬਾਹਰਲੀ ਵੀ ਦੇਖਦੇ ਨੇ, ਸਬਜ਼ੀ ਫਟਾਫਟ ਬਣਾਉਣੀ ਹੈ ਨਾ ਤਾਂ ਸੰਨੀ ਕਰ ਦੋ, ਐਂ ਚੱਕ ਕੇ ਐਂ ਕਰ ਦੋ, ਤੇਲ ਪਾ ਕੇ ਨਾਲ ਦੀ ਨਾਲ, ਨਾਲ ਦੀ ਨਾਲ ਜੀਰਾ ਪਾਤਾ, ਭੈਣ ਦੀ ਬੜੇਮਾ ਲੈਣੀ ਨੇ, ਜੀਰਾ ਪਾਤਾ, ਬਾਅਦ ਚ ਸਬਜ਼ੀਆਂ ਵੀ ਸੁੱਟਣ ਲੱਗ ਗਈ। ਉਹ ਤੇਲ ਗਰਮ ਹੋ ਲੈਣ ਦੇ, ਗਰਮ ਹੋ ਲੈਣ ਦੇ। ਯਾਰ ਹੱਦ ਹੋ ਗਈ, ਮੈਂ ਤਾਂ ਹੈਰਾਨ ਆ, ਦੇਖ ਲੈ, ਕੋਈ ਨੂਨ ਨਹੀਂ ਮਿਰਚ ਨਹੀਂ, ਸਾਰੀ ਸਬਜ਼ੀ ਜਦੋਂ ਬਣ ਗਈ ਫੇਰ ਕਹਿੰਦੀ ਮੈਂ ਨੂਨ ਮਿਰਚ ਪਾਇਆ ਕਿਸੇ ਨੇ ਮੈਨੂੰ ਨੂਨ ਮਿਰਚ। ਆਟੇ ਨੂੰ ਵੀ ਆਟਾ ਗੁੰਦਣਾ ਗੁੰਦਣਾ, ਭੈਣੇ ਗੁੱਤਾ ਉਹ ਗੁੰਦੇਗੀ ਉਹ ਹੈ, ਗੁੱਤਾ ਕੀ ਜੂੜੀ ਹੈ ਜਵਾਕ ਦੀ ਵੀ ਗੁੰਦਣੀ ਹੈ ਉਹ। ਸ਼ਰਮੀ ਲਾਹੀ ਪਈ ਆ, ਮੈਂ ਤਾਂ ਹੈਰਾਨ ਆ। ਤੈਨੂੰ ਕੁਛ ਆਉਂਦਾ? ਮੈਂ ਵਾਂਗੂ ਜਿਵੇਂ ਸੰਨੀ ਕਰਦੇ ਹੁੰਦੇ ਆ, ਸਾਰੀਆਂ ਸਬਜ਼ੀਆਂ ਵਿੱਚ ਪਾਤਾ ਵੀ ਆਪੀ ਪੱਕੀ ਜਾਊ। ਇਹ ਪਾਣੀ ਵੀ ਪਾਊ, ਤੁਹਾਨੂੰ ਦੱਸਤੀ ਗੱਲ ਮੈਂ ਵਿੱਚ। ਐ ਨਹੀਂ ਪਤਾ ਤਰੀ ਵਾਲੀ ਪੱਤ ਗੋਭੀ ਬਣਾ ਦੇ। ਹਰਮਨ ਅੱਜ ਸੂਪ ਪੀਓਗੇ? ਪੱਤ ਗੋਭੀ ਵਾ ਸੂਪ, ਵਿੱਚ ਮਟਰ, ਵਿੱਚ ਟਮਾਟਰ ਵੀ ਨੇ। ਸਾਨੂੰ ਕੁਛ ਆਉਂਦਾ ਨਹੀਂ, ਕਰਦਾ ਨਹੀਂ ਹੈਗਾ, ਲੱਗ ਜਾਂਦੀ ਹੈ ਬਣਾਉਣ, ਉਹੀ ਪਾ ਦਿੰਦੀ ਆ ਸਾਰਾ ਸਮਾਨ। ਇਹ ਉਹੀ ਹੈ ਜਿਹੜੀ ਤਰੀ ਵਾਲੀ ਗੋਭੀ ਬਣਾਉਂਦੇ ਹੁੰਦੇ ਨੇ। ਹਾਂਜੀ, ਕਿੱਦਾਂ ਲੱਗੀ ਫਿਰ ਅੱਜ ਦੀ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਤੇ ਪਸੰਦ ਆਈ ਹੋਵੇਗੀ। ਤੇ ਬਾਕੀ ਸਾਰਿਆਂ ਦਾ ਧੰਨਵਾਦ ਜੋ ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਵੀਡੀਓ ਨੂੰ ਬਹੁਤ ਪਿਆਰ ਕਰਦੇ ਹੋ। ਪਿਛਲੀ ਵੀਡੀਓ ਪਤਾ ਨਹੀਂ ਮੈਂ ਹੱਥ ਨੇ ਪਾਤੀ, ਉਹ ਕਿਸੇ ਨੇ ਦੇਖੀ ਨਹੀਂ, ਭਾਵੇਂ ਨਾ 20,000 ਵਿਊ ਰਹਿ ਗਿਆ। ਚਲੋ ਕੋਈ ਨਾ, ਹੋ ਜਾਂਦਾ ਕਦੇ ਕਦੇ। ਜੇ ਮੈਂ ਉਲਟ ਟਾਈਮ ਪਾਉਂਦਾ ਤਾਂ ਮੇਰੀ ਵੀਡੀਓ ਤੇ ਵਿਊ ਆਉਂਦੇ ਹੀ ਨਹੀਂ, ਪਤਾ ਨਹੀਂ ਕਿਉਂ ਐ। ਤੇ ਬਾਕੀ ਇੱਕ ਗੱਲ ਹੋਰ, ਤੁਸੀਂ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਤੇ ਆਪਾਂ ਦੇਖੀਏ ਵੀ ਕਿੱਥੋਂ ਕਿੱਥੋਂ ਆਪਾਂ ਨੂੰ ਪਿਆਰ ਮਿਲ ਰਿਹਾ। ਤੇ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤੇ ਬਾਕੀ ਸਾਰਿਆਂ ਨੂੰ ਲਵ you ਹੈ, ਧਿਆਨ ਰੱਖੋ, ਠੀਕ ਹੈ, ਤੇ ਨਜ਼ਾਰੇ ਲਓ ਆਪਦੇ ਪਰਿਵਾਰ ਨਾਲ। ਓਕੇ, ਬਾਕੀ ਸਾਰਿਆਂ ਨੂੰ love you, love you, love you, love you, love you, bye bye.